ਲੋ ਜੀ ਪੰਜਾਬੀ ਪ੍ਰਾਂਚੇ ਜੀ ਆਏ ਨੂੰ ਇੱਕ ਵਾਰੀ ਫੇਰ ਤੇ ਸਸਰੀ ਤਾਲ ਗੁੱਡ ਆਫਟਰਨੂਨ ਸਲਾਮ ਜਿੱਥੇ ਉਹ ਵਸਦੇ ਰੋ ਵਸਦੇ ਰੋ ਤੇ ਅੱਜ ਤੁਸੀਂ ਵੇਖ ਰਹੇ ਹੋਗੇ ਕਿ ਚੌਂ ਸਾਹਿਬ ਤੇ ਐਨੇ ਇਸਲਾਮਾਬਾਦ ਮੈਂ ਇਸ ਵਕਤ ਕਲੰਬੋ ਤੇ ਕਲੰਬੋ ਦਾ ਤੁਹਾਨੂੰ ਪਤਾ ਹੀ ਹੈ ਕਿ ਸ੍ਰੀ ਲੰਕਾ ਦੀ ਜਿਹੜੀ ਰੇਸ਼ੋ ਹੈ ਤਾਲੀਮ ਦੀ ਐਜੂਕੇਸ਼ਨ ਦੀ ਉਹ ਸਾਊਥ ਏਸ਼ੀਆ ਸਭ ਤੋਂ ਜ਼ਿਆਦਾ 97 98% ਦੇ ਛੋਟਾ ਜਿਹਾ ਮੁਲਕ ਹੈ ਫੇਰ ਵੀ ਇਹਦੇ ਜਿਹੜੇ ਡਾਕਟਰ ਇੰਜੀਨੀਅਰ پوری ਦੁਨੀਆ ਚ ਖੜੇ ਨੇ ਤੇ ਚੌਹੀ ਸਾਨੂੰ ਪੁੱਛਾਂਗੇ ਕਿ ਪੰਜਾਬ ਵਿੱਚ ਕੀ ਕੁਝ ਹੋ ਰਿਹਾ ਹੈ ਸੁਨੇਹ ਕਿ ਤਰੱਕੀ ਲਈ ਤਰੱਕੀ ਵਾਸਤੇ ਕੋਈ ਖਲਾਬ ਆ ਗਿਆ ਹੈ ਕੀ ਹੋ ਗਿਆ ਦੁਨੀਆ ਮਨਨ ਲੱਗ ਰਹੀ ਹੈ ਜਿਵੇਂ ਪੰਜਾਬ ਬਹੁਤ ਅੱਗੇ ਨਿਕਲ ਗਿਆ ਹੈ Sri Lanka ਨੂੰ ਪੁੱਛੇ ਛੱਡ ਗਏ ਚੌਹੀ ਸਾਬ ਕੀ ਹਾਲ ਚਾਲ ਹੈ ਜੀ ਬਿਲਕੁਲ ਅਣ ਸਾਬ ਠੀਕ ਠਾਕ ਤੇ ਸਾਰੇ ਪੰਜਾਬੀ ਦੋਸਤਾਂ ਨੂੰ ਭਾਈਆਂ ਨੂੰ ਸਤਿ ਸ੍ਰੀ ਅਕਾਲ ਤੇ اگر ਕੋਈ ਸ੍ਰੀਲੰਕਾ ਕੋਲੰਬਾ ਵੀ ਰਹਿੰਦਾ ਪੰਜਾਬੀ ਤੇ ਉਹਨੂੰ ਵੀ ਇਹਦੋਂ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਖੁਸ਼ ਆਂਦੇ ਹੋ ਜੀ ਤੇ ਗੱਲ ਕਰਦੇ ਬਿਲਕੁਲ এডੂਕੇਸ਼ਨ ਦੇ تعلیم ਤੇ ਕਿ ਰਾਣਾ ਸਾਹਿਬ ਉਹ ਤੇ ਅਸੀਂ ਪਾਕਿਸਤਾਨ ਦੀ ਜਿਹੜੀ ਉਹ ਪੰਜਾਬ ਦੀ এডੂਕੇਸ਼ਨ ਦੇ ਬਾਰੇ ਨਾਲ ਤੇ ਗੱਲ ਕਰਾਂਗੇ ਲੇਕਿਨ ਉਸ ਤੋਂ ਪਹਿਲਾਂ ਮੈਂ ਥੋੜਾ ਇੱਕ ਮਿੰਟ ਹੋਰ ਚੀਜ਼ ਅੱਜਕੱਲ ਬੜੀ ਗਰਮ ਗਰਮ ਖਬਰ ਚੱਲ ਰਹੀ ਹੈ ਉਹ ਯਾਦ ਆ ਗਈ ਉਹਦਾ ਮੈਂ ਜ਼ਿਕਰ ਕਰਦੇ ਆ ਉਹ ਇਹ ਆ ਕਿ ਜਿਹੜਾ ਪੰਜਾਬ ਗਵਰਨਮੈਂਟ ਤੁਹਾਨੂੰ ਪਤਾ ਹੈ ਸੋਸ਼ਲ ਮੀਡੀਆ ਤੇ ਬੜਾ ਗੁੱਡਾ ਗੁੱਡਾ ਖੇਡ ਰਹੀ ਹੈ ਕਿ ਹਰ ਮਤਲਬ ਹਰ ਚੀਜ਼ ਅੱਛੀ ਜਾ ਰਹੀ ਹੈ ਨਾ ఎవਰੀਥਿੰਗ ਇਜ਼ ਗੁੱ ਤੇ ਉਹ ਪਿਛਲੇ ਦਿਨਾਂ ਹੀ ਪੰਜਾਬ ਗਵਰਨਮੈਂਟ ਨੇ ਇੱਕ ਮੀਟਿੰਗ ਕੀਤੀ ਤੇ ਨੌਨ ਲੀਪੀ ਤੁਹਾਨੂੰ ਪਤਾ ਕਿ ਕਿਉਂਕਿ ਪੀਐਮ ਲੰਦੀ ਪ੍ਰੀ ਚੀਫ ਮਿਨਿਸਟਰ ਹੈ ਔਰ ਉਹਨਾਂ ਦੀ ਗਵਰਨਮੈਂਟ ਹੈ ਤੇ ਪੀਐਮ ਲੰਦੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਸ਼ੇਅਰ ਕੀਤਾ ਕਿ ਪੰਜਾਬ ਲੋਰ ਦੇ ਵਿੱਚ ਇੰਪੀਰੀਅਲ ਕਾਲ ਲੰਡਨ ਦਾ ਕੈਂਪਸ ਖੁੱਲ ਰਿਹਾ ਹੈ ਪੰਜਾਬ ਦੇ ਲੋਕਾਂ ਲਈ ਬਿੜੀ ਖੁਸ਼ਖਬਰੀ ਤੇ ਕਈ ਲੋਕਾਂ ਨੇ ਸਮਝਿਆ ਕਿ ਵਾਕਈ ਬੜੀ ਖੁਸ਼ਖਬਰੀ ਹੈ ਤੇ ਉਤੋਂ ਜਿਹੜੇ ਮਰੀਮ ਵਰਗ ਜ਼ੈਬ ਨੇ ਜਾਂ ਜਿਹੜੇ ਉਹਨਾਂ ਦੇ ਬਾਕੀ ਵਜ਼ੀਰ ਨੇ ਉਹਨਾਂ ਨੇ ਵੀ ਟਵੀਟ ਵਗੈਰਾ ਕੀਤੇ ਕਿ ਬੀਰਲ ਕਾਇਲ ਲੰਡਨ ਦਾ ਕੈਂਪਸ ਖੋਲ ਰਿਆ ਹੈ ਲੇਕਿਨ ਉਹ ਹਲੇ ਲੋਗਾਂ ਨੂੰ ਖੁਸ਼ੀ ਹਲੇ ਲੋਕ ਖੁਸ਼ੀ ਹੋ ਰਹੀ ਸੀ ਤੇ ਸਾਰੀ ਗਾਰਤ ਹੋ ਗਈ ਰਾਨਾ ਸਾਹਿਬ ਪਤਾ ਤੁਹਾਨੂੰ ਸੁਣ ਕੇ ਉਹ ਬੀਰਲ ਕਾਇਲ ਲੰਡਨ ਨੇ ਪ੍ਰੈਸ ਰੀਲੀਜ਼ ਜਾਰੀ ਕਰ ਦਿੱਤੀ ਉਹਨਾਂ ਨੇ ਕਿਹਾ ਸਾਡਾ ਕੋਈ ਕੈਂਪਸ ਨਹੀਂ ਤਾਂ ਨਾ ਸੀ ਖੋਲ ਰਿਆ ਉਹ ਫਿਰ ਟਵੀਟ ਵੀ ਡਿਲੀਟ ਕੀਤਾ ਪੰਜਾਬ ਗਵਰਨਮੈਂਟ ਨੇ ਲੇਕਿਨ ਕਿਹੜੀ ਆਈਡੀਆ ਤੇ ਦਾ ਸਹੀ ਪਤਾ ਚੱਲੇਗਾ ਕਿ ਉਸਲ ਬਾਅਦ ਮੈਂ ਹੁਣ ਪੂਰੀ ਤਰਤੀਸ਼ ਕੀਤੀ ਹੈ ਉਹ ਸ਼ਾਇਦ ਥੋੜੀ ਜਿਹੀ ਖਬਰ ਹੈ ਕੰਪਿਟਿਟਿਵ ਟੰਕਿਰੀ ਹੈ ਜੀ ਲੇਕਿਨ ਉਹਨਾਂ ਨੇ ਆਪਣਾ ਬਣਾ ਲਿਆ ਨਾ ਉਹ ਮਤਲਬ ਕਿ ਸਾਡਾ ਹੈ ਆਪਣਾ ਬਣਾਤਾ ਜੀ ਕਿ ਸਾਡੀ ਪ੍ਰਾਈਵੇਟ ਜਿਹੜੇ ਪਾਕਿਸਤਾਨ ਵਿੱਚ ਬਹੁਤ ਪ੍ਰਾਈਵੇਟ ਯੂਨੀਵਰਸਟੀਆਂ ਬਣ ਗਈਆਂ ਜੀ ਉਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹਾਂ ਹਾਂ ਦੇਖੋ ਤੁਸੀਂ ਅਸਰ ਤਨ ਮੈਂ ਹੀ ਕਹਿੰਦਾ ਅਸੀਂ ਬੰਦੇ ਸਿਆਣੇ ਗੱਲ ਸਮਝ ਜਾਂਦੇ ਹਾਂ ਉਸਲ ਬਾਅਦ ਪਤਾ ਹੀ ਚੱਲਿਆ ਕਿ ਉਹ ਤੁਹਾਨੂੰ ਪਤਾ ਨਹੀਂ ਕਿ ਲਾਹੌਰ ਦੇ ਜੀ ਬਿジネス ਡਿਸਟ੍ਰਿਕਟ ਬਣਿਆ ਹੋਇਆ ਹੈ ਬੀ ਡੀ ਇਸ ਤਰ੍ਹਾਂ ਦਾ ਨਾਮ ਬਿジネス ਡਿਸਟ੍ਰਿਕਟ ਕਹਿੰਦੇ ਨੇ ਉਹ ਉਹਦੇ ਵਿੱਚ ਕੋਈ ਪ੍ਰਾਈਵੇਟ ਵੈਂਚਰ ਹੈ ਨੋਵਾ ਕੇਅਰ ਦਾ ਤੇ ਐਂਪੀਰੀਅਨ ਕਾਲਜ ਐਨ ਐਚ ਐਸ ਨੈਸ਼ਨਲ ਯੂਕੇ ਦਾ ਕੋਈ ਕੋਲਾਬੋਰੇਸ਼ਨ ਹੈ ਕੋਈ ਪ੍ਰਾਈਵੇਟ ਹਸਪੀਟਲ ਕੋਲਣਾ 300 ਬੈੱਡ ਦਾ ਹਸਪਤਾਲ ਉਹ ਕੋਸ਼ਿਸ਼ ਹੈਗਾ ਉਹ ਨੂੰ ਉਹਨਾਂ ਨੇ ਇਹਦੇ ਨਾਲ ਕਰ ਦਿੱਤਾ ਜੀ ਐਂਪੀਰੀਅਨ ਕਾਰੇ ਲੰਡਨ ਨਾਲ ਕੈਂਪਸ ਐਨ ਐਚ ਐਸ ਤੱਕ ਹੀ تعلق ਹੈ ਉਹਦੇ ਨਾਲ ਇਹ ਵੀ ਦੱਸਦੇ ਲੋਕਾਂ ਇਸ ਹੈਡੀ ਆ ਉਹਨਾਂ ਦੀ ਨੈਸ਼ਨਲ ਹੈਲਥ ਸਰਵਿਸ ਜਿਹੜੀ ਉਹਨਾਂ ਦਾ ਸਰਕਾਰੀ ਜਿਸ ਤਰ੍ਹਾਂ ਸਾਡੀ ਹੈਲਥ ਡਿਪਾਰਟਮੈਂਟ ਇਸ ਤਰ੍ਹਾਂ ਦਾ ਸਰਕਾਰੀ ਹੈਲਥ ਡਿਪਾਰਟਮੈਂਟ ਐ ਐਨ ਐਚ ਐਸ ਉਹ ਕੋਈ ਉਹਦੇ ਨਾਲ ਲੱਗਦਾ ਕੰਪੀਰੀਅਲ ਐਨ ਐਚ ਐਸ ਮੈਂ ਜਿਹੜਾ ਥੋੜਾ ਚੈੱਕ ਕੀਤਾ ਨਾ ਗੂਗਲ ਤੋਂ ਤੇ ਉਹ ਉਹਨਾਂ ਦਾ ਕੋਈ ਨੋਵਾ ਕੇਅਰ ਤੁਹਾਨੂੰ ਪਤਾ ਹੈ ਮਰਹਮ ਕੋ ਪ੍ਰਾਈਵੇਟ ਕੰਪਨੀ ਹੈ ਇਹਨਾਂ ਦਾ ਕੋਈ ਕੋਲਾਬੋਰੇਸ਼ਨ ਆ ਉਹ ਉਥੇ ਤੁਹਾਨੂੰ ਪਤਾ ਬਿਜ਼ਨਸ ਡਿਸਟ੍ਰਿਕਟ ਦੇ ਵਿੱਚ ਉਥੇ 300 ਬੈਡ ਦਾ ਹਸਪੀਟਲ ਖੋਲਣਾ ਉਹ ਅਸਲ ਸਗਾ ਉਹਨੂੰ ਇਹਨਾਂ ਨੇ ਆਪਣੇ ਖਾਤੇ 'ਚ ਪਾ ਦਿੱਤਾ ਕਹੇ ਜੀ ਅਸੀਂ ਇੱਥੇ ਕੈਂਪਸ ਬਣਾ ਰਹੇ ਹਾਂ ਇਹਦਰ ਕਿਉਂ ਬਣਾ ਰਿਹਾ ਹੈ ਐਨ ਐਚ ਐਸ ਇਹਦਰ ਰਾਣਾ ਸਾਹਿਬ ਮੈਂ ਇਹ ਚੀਜ਼ ਮਜ਼ਾਰਾ ਦਾ ਚੈੱਕ ਕਰਨੇ ਵਾਲੀ ਗੱਲ ਹੈ ਕਿ ਕੋਈ ਫੰਡਿੰਗ ਆ ਜਾਂ ਕੋਈ ਵੈਸੇ ਉਹਨਾਂ ਦੀ ਕੋਈ ਆਪਣਾ ਕੋਈ ਪ੍ਰਾਈਵੇਟ ਬਿਜ਼ਨਸ ਵੈਂਚਰ ਹੈ ਬਿਨੈਸ ਵੈਂਚਰੀ ਵਿਕੇ ਚੌਹੀ ਸਾਹਿਬ ਜਨੋ ਸਹੀ ਵੈਸਾ ਜੁਕੇ ਹੋ ਸੋਲਪਾ ਨੇ ਲੋਕਲ ਇੰਦੇ ਸੈਟ ਸੀ ਕਿ ਐਨ ਐਚ ਐਸ ਦੇ ਉੱਤੇ ਕਿੰਨਾ ਸਟ्रेस ਆ ਸਾਰਾ ਬਜਟ ਓਖਾਣ ਦੀ ਹੈ ਬ੍ਰਿਟਿਸ਼ ਗਵਰਨਮੈਂਟ ਦਾ ਉਥੇ ਜਿਹੜੇ 올 ਕੇਅਰ ਰੂਮਸ ਉਹ ਨਰਸਿੰਗ ਐਨਵਾਇਰਨਮੈਂਟ ਆ ਸ਼ੂਆ ਪਾਕਿਸਤਾਨ ਤੋਂ ਡਾਕਟਰ ਜਾ ਰਹੇ ਨੇ ਬਸ শ্রীলੰਕਾ ਤੋਂ ਇੰਡੀਆ ਤੋਂ ਜਿਤਨ 90 ਪੀ ਨਹੀਂ ਲੈ ਕੇ ਜਾ ਰਹੇ ਨੇ ਜਵਾਰੀ ਆਂਦੀ ਨਹੀਂ ਉਥੇ ਡਾਕਟਰ ਨੂੰ ਮਰੀਜ਼ ਵੇਖਣ ਦੀ ਆਪਰੇਸ਼ਨ ਦੀ ਡੇਟ ਮਿਲਦੀ ਹੈ ਤੋਂ 25 ਸਾਲ ਬਾਅਦ ਇਹ ਮੇਰਾ ਕਿ ਹੈ ਕੋਈ ਆਊਟਸੋਰਸਿੰਗ ਸ਼ੁਰੂ ਹੋ ਗਈ ਹੈ ਔਰ ਇਹ ਕਹੇ ਜੀ ਕਿ ਇਹ ਬੰਦੇ ਭੇਜੋ ਬਾਹਰ ਤੇ ਐਨ ਐਚ ਐਸ ਤੇ ਉਹ ਚਰਚਾ ਵੀ ਘਟਾਏਗਾ ਔਰ ਉਹਦਾ ਬਰਡਨ ਵੀ ਸ਼ੇਅਰ ਹੋ ਜਾਏਗਾ ਤੇ ਐ ਐ ਐ ਮਲਕਾਂ ਦੀ ਵੀ ਜਿੰਨਾਂ ਚੰਦੀ ਲੱਗ ਜੇਗਾ ਉੱਥੇ ਡਾਕਟਰ ਨੂੰ ਬੁਲਾਣੇ ਪੈਣਗੇ ਇੱਥੇ ਰਹਿਣਗੇ ਤੇ ਉੱਥੇ ਕਮਾਣਗੇ ਪਾਉਂਡ ਪਾਕਿਸਤਾਨ ਤੇਲੀਆ ਤੇ ਕਿਲੋ ਮੁੱਫ ਨੂੰ ਤੁਸੀਂ ਸਹੀ ਕਹਿ ਰਹੇ ਹੋ ਦੀ ਵਜ੍ਹਾ ਹੈ ਕਿ ਜਿਹੜਾ ਉਹ ਬਿਜ਼ਨਸ ਡਿਸਟ੍ਰਿਕਟ ਆ ਨਾ ਉਹ ਸਾਰਾ ਪ੍ਰਾਈਵੇਟ ਵੈਂਚਰ ਹੈ ਉਹ ਉਹਦੇ ਪ੍ਰਾਈਵੇਟ ਕੰਪਨੀ ਆ ਕੇ ਬਣਾ ਰਹੀਆਂ ਆਪਣੇ ਆਪਣੇ ਤੇ ਕੋਈ ਇਸ ਤਰ੍ਹਾਂ ਦਾ ਲੱਗਦਾ ਅਰੇਂਜਮੈਂਟ ਜਿਹੜਾ ਨਾ ਉਹ ਉਹ ਕਰ ਰਹੇ ਨੇ ਤੇ ਸਾਹਿਬ ਤੁਸੀਂ ਵੀ ਲੈਣਾ ਜੀ ਸਾਹਿਬ ਗਾਉਂਟਰੇ ਜੇ ਜੀ ਹਸੀ ਮਿਲ ਕੇ ਨਾ ਕੋਈ ਐਸੀ ਵੀ ਹਸਪਤਾਲ ਬਣਾ ਲੈਦਾ ਸੀ ਬੜੀ ਕਮਾਈ ਕਰਦੇ ਆਇਦੇ ਆਇਦਾ ਪੈਸਾ ਤਾਂ ਪਤਾ ਆ ਪਾਕਿਸਤਾਨ ਦੇ ਵਿੱਚ ਤਾਂ ਡਾਕਟਰ ਤੁਹਾਨੂੰ ਪਤਾ ਹੈ ਟੈਕਸ ਨਹੀਂ ਦੇ ਕੋਈ ਨਹੀਂ ਇਹਨਾਂ ਦਾ ਸਾਥ ਤਾਂ ਕੋਈ ਨਹੀਂ ਇਨਕਮ ਦੇ ਉੱਤੇ ਡਾਕਟਰਾਂ ਦੀ ਜਿਹੜੀ ਟੈਕਸ ਤੁਸੀਂ ਚੈੱਕ ਕਰੋ ਸਫੀਸਾ ਉਹਨਾਂ ਦੀਆਂ ਤੇ ਉਹਨਾਂ ਦੇ ਜਿਹੜੀ ਇਨਕਮ ਚੈੱਕ ਕਰੋ ਮਹੀਨੇ ਦੀ ਉਹ 40 40 50 ਲੱਖ ਰੁਪਇਆ ਮਾਮੂਲੀ ਗੱਲ ਆਣਾ ਸਾਬ ਲੇਕਿਨ ਉਹਨਾਂ ਦੀ ਇਨਕਮ ਟੈਕਸ ਦੇ ਰਹੇ ਨਾ ਜਰਾ ਰਿਟਰਨ ਚੈੱਕ ਕਰੋ ਤੇ ਉਹ ਤੇ ਇਨਕਮ ਹੁੰਦੀ ਹੈ ਉਹਨਾਂ ਨੇ ਇਨਕਮ ਟੈਕਸ ਦਿੱਤਾ ਤਾਂ ਸਾਲ ਦਾ 2 ਲੱਖ ਰੁਪਇਆ ਤੇ ਦੇਖੋ ਨਾ ਇਹ ਸਾਰਾ ਕੈਸ਼ ਇਕਨੋਮੀ ਹੈ ਹਕੂਮਤ ਇੱਥੇ ਨਹੀਂ ਜਾਂਦੀ ਹਾਂਜੀ ਇਹ ਸੈਕਟਰ ਨਹੀਂ ਨਾ এডੂਕੇਸ਼ਨ ਹੈਲਥ ਹੋਤੇ ਤੇ ਜਾਂਦੀ ਨਹੀਂ ਚੈੱਕ ਹੀ ਨਹੀਂ ਕਰਦੀ ਚੈੱਕ ਹੀ ਨਹੀਂ ਕਰਦੀ ਬਿਲਕੁਲ ਮੀਨ ਪੈਸੇ ਨਹੀਂ ਦਿੱਤੇ ਸਾਈਡਸ ਉਹ ਉਸ ਨੂੰ ਗੱਲ ਸੀ ਰਾਣਾ ਸਾਹਿਬ ਤਾਲੀਮ ਦੀ ਕਰ ਰਹੇ ਸੀ ਉਹ ਬਿਲਕੁਲ ਉਸ ਦੇ ਦੁਆਰਾ ਉਹ ਆਈ ਹੈ ਕਿ ਉਸ ਨਾਲ ਇਹਨਾਂ ਦੀ ਬੜੀ ਨਾ ਨੁਕਾਤੀ ਹੋਈ ਹੈ ਪੰਜਾਬ ਦੀ ਇਹਨਾਂ ਨੂੰ ట్వీਟ ਰੀਡ ਵੀ ਕਰਨੀ ਪੈ ਗਈ ਇਹਨਾਂ ਨੇ ਇੰਪੀਰੀਅਲ ਕਾਲਜ ਐਵੇਂ ਉਹ ਕਿਉਂਕਿ ਰਜ਼ਾਰ ਉਹਨਾਂ ਨੇ ਪ੍ਰੈਸ ਰਿਲੀਜ਼ ਕੱਢ ਦਿੱਤੀ ਉਹਨਾਂ ਨੇ ਬਾਕਾਇਦਾ ਮੈਂਸ਼ਨ ਕਰਕੇ ਕਿ ਸਾਡਾ ਅਸੀਂ ਕੋਈ ਕੈਂਪਸ ਲਾਹੌਰ ਪੰਜਾਬ 'ਚ ਨਹੀਂ ਖੋਲ ਰ ਰਹੇ ਇਹ ਵੀ ਸਾਰਾ ਉਹਨਾਂ ਨੇ ਬੈਸਟ ਮੈਂਸ਼ਨ ਕੀਤਾ ਤੇ ਉਹਨਾਂ ਸਰ ਸੋਸ਼ਲ ਮੀਡੀਆ ਤੇ ਬੜੀ ਲਾਇਦ ਹੈ ਹੋਈ ਲੇਕਿਨ ਇਹ ਜੀ ਤੁਸੀਂ ਕੁਝ ਕਹਿਣ ਲੱਗੇ ਸੀ ਮੈਂ ਕਿ ਇਹ ਇਹ ਅਸਲ ਗੱਲ ਹੈ ਜਿਹੜੀ ਹੁਣ ਤੁਸੀਂ ਕੀਤੀ ਹਾਂ ਨਾ ਬਿਲਕੁਲ ਤੇ ਉਹਦੇ ਉੱਤੇ ਅਸਲ ਇਹ ਹੈ ਕਿ ਪੰਜਾਬ ਗਵਰਨਮੈਂਟ ਜਿਹੜਾ ਨਾ ਇਹਨਾਂ ਨੇ ਇੱਕ ਨਵਾਂ ਹੀ ਕੰਮ ਸ਼ੁਰੂ ਕੀਤਾ ਸੋਸ਼ਲ ਮੀਡੀਆ ਤੇ ਜੀ ਅਸੀਂ ਸਿੱਖਿਆ ਦਾ ਸਟੈਂਡਰਡ ਵਧ ਪੰਜਾਬ ਦੇ ਜਿਹੜੇ ਵਜ਼ੀਰਤ ਤਾਲੀਮ ਨੇ ਰਾਣਾ ਸਕੰਦਰ ਉਹ ਵੀ ਅੱਜ ਕੱਲ ਬੜੀ ਵੀਡੀਓ ਪਾਰ ਹੈ ਜੀ ਮੈਂ ਆ ਸਕੂਲ ਬਣਾ ਦਤਾ ਮੈਂ ਆ ਸਕੂਲ ਬਣਾ ਦਤਾ ਉਹ ਰਾਣਾ ਸਾਹਿਬ ਆਪਣੀ ਨੇ ਸਕੂਲਾਂ ਨੂੰ ਪੇਂਟ ਸ਼ੈਂਟ ਕਰਕੇ ਡੈਸਕ ਨਾਵੇਂ ਰੱਖ ਦਿੰਦੇ ਆ ਪ੍ਰਾਈਵੇਟ ਸਕੂਲਾਂ ਤਰ੍ਹਾਂ ਉਹਨਾਂ ਦੇ ਫਰਸ਼ਾਂ ਨੂੰ ਵੀ ਪੇਂਟ ਪੂਟ ਕਰ ਦਿੰਦੇ ਆ ਕੋਈ ਪੋਸਟਰ ਲਾ ਦਿੰਦੇ ਆ ਤੇ ਕਹਿੰਦੇ ਜੀ ਅਸੀਂ ਸਕੂਲ ਬਣਾਤੇ ਉਹ ਇਹਨਾਂ ਨੇ ਬਣਾਤੇ ਹੋਣਗੇ 10 15 20 ਲੇਕਿਨ ਗੱਲ ਇਹ ਆ ਕਿ ਪੰਜਾਬ 'ਚ ਜਿਹੜਾ ਤਾਲੀਮ ਦਾ ਮਿਆਰ ਆ ਉਹ ਇਨਕਰੀਜ਼ ਹੋਇਆ ਵਧਿਆ ਉਹ ਉੱਥੇ ਦਾ ਉੱਥਈ ਹੈ ਬਲਕਿ ਡਾਊਨ ਜਾ ਰਿਹਾ ਹੈ हां बिल्कुल न, दे। दे देख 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 जी ਜਿਹੜਾ ਮਤਲਬ ਫਟੀਚਰ ਕਿਸਮ ਦਾ ਸਾਡਾ ਸਿਲੇਬਸ ਆ ਸਟੂਡੈਂਟ ਜਿਹੜਾ ਵਾ ਉਹ ਨਿਕਲਦਾ ਸਕੂਲ ਚੋਂ ਕਾਲਜ ਤੋਂ ਉਹਨੂੰ ਬਿਲਕੁਕੁਲ ਕੋਈ ਕੱਖ ਆਂਦਾ ਨਹੀਂ ਹੁੰਦਾ ਲੈਟਰ ਨਹੀਂ ਲਿਖ ਸਕਦਾ ਉਹਨੂੰ ਅੰਗਰੇਜ਼ੀ ਚ ਕੋਈ ਨਾ ਲੈਟਰ ਲਿਖਦੇ ਉਹ ਕੋਈ ਨੌਕਰੀ ਵਾਸਤੇ ਯੂਨੀਵਰਸਿਟੀ ਦੇ ਗ੍ਰੈਜੂਏਟ ਨੂੰ ਤੇ ਉਹ ਲੈਟਰ ਨਹੀਂ ਲਿਖਾਉਂਦਾ ਸਿੱਖਤਣਾ ਤੇ ਤੁਸੀਂ ਕਹਿ ਰਹੇ ਹੋ ਹਾਂਜੀ ਇਹ ਪਤਾ ਨਹੀਂ ਕੋਈ ਦੱਸ ਰਿਹਾ ਇਸ ਮੇਨੂੰ ਮਾੜਾ ਤੁਹਾਨੂੰ ਟੋਕਿਆ ਮੈਂ ਲੋੜ ਸ ਹੈ ਇੱਥੇ ਆ ਲੈਣਾ ਮੈਂ ਉਹ ਤੇ ਕਹਿ ਰਹੇ ਸੀ ਵੀ ਕਿ ਇਹ ਇੰਨੇ ਪੜਾ ਲਿਖਾ ਹੋ ਗਿਆ ਪੰਜਾਬ ਕੇ ਇਹ ਨਾ ਫੀਆਈ ਆਰ ਤੋਂ ਵੀ ਦਰਖਾਸਤ ਨਹੀਂ ਲਿਖਵਾਈ ਜਾਂਦੀ ਉਹ ਵੀ ਲਿਖਵਾਉਂਦੇ ਨੇ ਗਲਤ ਡਿਕਟੇਟ ਕਰਾਉਂਦੇ ਨੇ ਤੇ ਉਹੀ ਦਰਖਾਸਤਾਂ ਜਿਹੜੀਆਂ ਨਾ ਅੱਗੇ ਛੋੜ ਦਿੰਦੇ ਨੇ ਇਹ ਵੀ ਚੱਲ ਰਿਹਾ ਹੈ ਤੇ ਜ਼ਾਹਿਰ ਹੈ ਕਿ ਵੀਡਿਓ ਇਸਤੇਮਾਲ ਕਰਨ ਵਾਸਤੇ ਵੀ ਥੋੜੀ ਅਕਲ ਚਾਹੀਦੀ ਨਾ ਉਹ ਵੀ ਕੋਈ ਨਹੀਂ ਲਾਦਾ ਕੋਈ ਹਾਂ ਬਲਾਈ ਉਹ ਹੁਣ ਵਜ਼ੀਰਤ ਤਾਲੀਮ ਸਾਹਿਬ ਜਿਹੜੀਆਂ ਵੀਡਿਓ ਪਾ ਰਹੇ ਨੇ ਵੀਡੀਓ ਉਹਨਾਂ ਨੇ ਕੋਈ ਡੀਜੀ ਖਾਨ ਦੀ ਇੱਕ ਪਾਈ ਹੈ ਤੇ ਉਹ ਅਫਜ਼ਲ ਚਾਨ ਪੀਪਲਜ਼ ਪਾਰਟੀ ਵਾਲੇ ਉਹੀ ਵਿੱਚ ਆ ਗਏ ਨੇ سوشل میڈیا ਤੇ ਉਹਨਾਂ ਨੇ ਕਿਹਾ ਜੀ ਜ਼ਰਾ ਮੇਰੇ ਡਿਸਟ੍ਰਿਕਟ ਵੀ ਆ ਜਾਓ ਇੱਥੇ ਮੰਡੀ ਬਾਉ ਦੀ ਨਾਲੇ ਸਾਈਡ ਤੇ ਮੇਰੇ ਸਾਡੇ ਸਕੂਲ ਚੈੱਕ ਕਰੋ ਉਹਨਾਂ ਨੇ ਇੱਕ ਦਿਨ ਹੁਣ ਚੈਲੰਜ ਕੀਤਾ ਉਹ ਚੈਲੰਜ ਕਬੂਲ ਕਰ ਲਿਆ وزیر تعلیم ਨੇ ਤੇ ਉਹ ਕੱਲ ਉਹਨਾਂ ਨੇ ਅਫਜ਼ਲ ਚਾਨਸਾ ਨੇ ਲਿਖਿਆ ਸੀ ਜੀ ਕਿ ਮੇਰੇ ਸਕੂਲ ਚ ਐਜੂਕੇਸ਼ਨ تعلیم ਵਾਲੇ ਜ਼ਰਾ ਫੁਰਤੀਆਂ ਦਿਖਾ ਰਹੇ ਦਾ ਤੇਜ਼ ਹੋ ਗਏ ਨੇ ਤੇ ਉਹ ਲੇਕਿਨ ਇੱਥੇ ਰਾਣਾ ਸਾਹਿਬ ਨੂੰ ਗੱਲ ਯਾਦ ਆਇਆ ਕਿ ਸਿਰਫ ਸਕੂਲਾਂ ਨੂੰ ਪੇਂਟ ਕਰਤਾਂ ਪਤਾ ਨਹੀਂ ਇੱਥੇ ਮਯੂਦੀਨ ਵਾਨੀ ਸੀ وزیر تعلیم ਫੈਡਰਲ ਸੈਕਟਰੀ ਐਜੂਕੇਸ਼ਨ ਉਹਨਾਂ ਨੇ ਵੀ ਸਕੂਲ ਕਾਫੀ ਪੇਂਟ ਕਰਵਾਏ ਸੀ اسلام آباد ਦੇ ਲੈਕਿਨ ਸਕੂਲਾਂ ਨੂੰ ਪੇਂਟ ਕਰਾਣਾ ਉਹ ਚਲੋ ਇੱਕ ਅੱਛੀ ਗੱਲ ਆ ਇਹ ਨਹੀਂ ਕਿ ਸਕੂਲ ਸਹੀ ਨਹੀਂ ਕਹਿੰਦੇ ਕਿ ਸਕੂਲ ਟੁੱਟੇ ਭਜੇ ਹੋਣ ਤੇ ਉੱਥੇ ਮਤਲਬ ਕੂੜਾ ਕਰਕਟ ਹੋਵੇ ਸਾਜ਼-ਸੁਤਰੇ ਹੋਣੇ ਚਾਹੀਦੇ ਪੇਂਟ ਵੀ ਹੋਣੇ ਚਾਹੀਦੇ ਲੇਕਿਨ ਸਿਰਫ ਸਕੂਲਾਂ ਨੂੰ ਖੂਬਸੂਰਤ ਬਣਾਉਣੇ ਨਾਲ ਤਾਲੀਮ ਦਾ ਮਿਆਰ ਨਹੀਂ ਉੱਪਰ ਹੁੰਦਾ ਆਹ ਇਹ ਵੀ ਹੈ ਮਸਲਾ ਹੈ ਕਿ ਹਾਂ ਸਕੂਲ ਵੱਧ ਵੀ ਨਹੀਂ ਨਾ ਰਹੇ ਆਬਾਦੀ ਕਿੰਨੀ ਵਧ ਰਹੀ ਹੈ ਆਬਾਦੀ ਕਿੰਨੀ ਵਧ ਰਹੀ ਹੈ ਹਾਂਜੀ ਤੁਸੀਂ ਫਿਰ ਆਊਟਸੋਰਸ ਕਰੀਏ कोई मंसूबा होवे के जी एनजीओ गवर्नमेंट अपने फंड नाल ਕਰੇਗੀ एनजीओ ਦੇ ਨਾਮ ਲੈ ਕੇ ਕਰੇਗੀ ਇਹਨਾਂ ਮਦਰਸਿਆਂ ਨੂੰ ਸਟ੍ਰੀਮ ਕਰੇਗੀ ਉਹਨਾਂ ਸਕੂਲਾਂ ਚ ਮਦਰਸਿਆਂ ਨੂੰ ਵੀ ਸਕੂਲਾਂ ਚ ਕਨਵਰਟ ਕੀਤਾ ਜਾਂਦਾ আজকাল ਇੱਕ ਗਲਵੀ ਚੈਰੀ ਕੌਨਫਲਿਕਟ ਸਟ੍ਰੀਮਿਸਮ ਦੇ ਲਈ टीएलपी ਤੇ ਖੜਕ ਪਬਲੀ ਲੱਗੀ ਹੈ ਉਸ ਤੋਂ ਬਾਅਦ ਮਦਰਸੇ ਤੋਂ ਮੇਨਸਟ੍ਰੀਮ ਕਰੋ ਉਹਨਾਂ ਨੂੰ ਕਨਵਰਟ ਕਰੋ ਕਬਜ਼ੇ ਤੱਕ ਲੋ ਨਹੀਂ ਦੇਣਦੇ ਜਾਂ ਤੇ ਕਬਜ਼ੇ ਨਹੀਂ ਵੀ ਕਰਨੇ ਤੇ ਜਿਵੇਂ ਤੁਸੀਂ ਐਨਜੀਓ ਦੇ ਨਾਮ ਕਰਦੇ ਹੋ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਉਹ ਥੇ ਉਹਨਾਂ ਨੂੰ ਕਨਵਰਟ ਕਰੋ ਯਾਨੀ ਕਰਨਾ ਚਾਹਣ ਤੇ ਕੰਮ ਤੇ ਬੋਧ ਨਹੀਂ ਕਰਨ ਵਾਲੇ ਇਹ ਲੇਕਿਨ ਪਹਿਲੇ ਮਨਸੂਬਾ ਬੰਦੀ ਚਾਹੀਦੀ ਹੈ ਉਹ ਨਾ ਸਰਕਾਰ ਨੂੰ ਪਰਵਾਹ ਹੈ ਇਹ ਵੀ ਬਸ ਰੋਲਾ ਪਾ ਕੇ ਰੱਖਦੇ ਨੇ ਕੰਪੇਨ ਬਣਾ ਕੇ ਰੱਖਦੇ ਨੇ ਤੇ ਬਿਊਰੋਕ੍ਰੇਸੀ ਵੀ ਬੜੀ ਸ਼ਾਰਟ ਸਾਈਟਿਡ ਜੀ ਹੈ ਸਾਡੀ ਇਹ ਬਸ ਇਹ ਲਾ ਫਾਇਦਾ ਹੀ ਕਰੇਗੀ ਸਾਡੇ ਫੌਜ ਜਿਸਲੇ ਜਾ ਰਹੀ ਚੁ ਹਾਂਜੀ ਪਰ ਅਸਲ ਇਹ ਹੈ ਕਿ ਸੋਸ਼ਲ ਮੀਡੀਆ ਦੇ ਨਾ ਆਪਣੇ ਆਪ ਨੂੰ ਸ਼ੋਅ ਕਰਨਾ ਚਾਹੁੰਦੇ ਜ਼ਾਹਰ ਕਰਦੇ ਸਿਰਫ ਨੌਨ ਲੀਗ ਵਾਲੇ ਬਾਕੀਆਂ ਦਾ ਵੀ ਇਹ ਹਾਲਾਤ ਨੇ ਚਲੋ ਲੇਕਿਨ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ ਕਿ ਬਾਜ਼ੀ ਸੋਸ਼ਲ ਮੀਡੀਆ ਤੇ ਸਕੂਲਾਂ ਦਾ ਬੜਾ ਹੀ ਸਿਸਟਮ ਅੱਛਾ ਕਰਤਾ ਐਵੇਂ ਉਹ ਜ਼ੁਬਾਨੀ ਜਮਾ ਤਕਸੀਮਾਂ ਨੂੰ ਕਹਿੰਦੇ ਨੇ ਨਾ ਅੱਜ ਫੈਸਲ ਪਾਰੀ ਸਾਹਿਬ ਤੁਹਾਨੂੰ ਪਤਾ ਐਜੂਕੇਸ਼ਨਿਸਟ ਨੇ ਤੇ ਲਮਜ਼ ਪੜਾਉਂਦੇ ਨੇ ਇਕਨੋਮਿਕਸ ਦੇ ਪ੍ਰੋਫੈਸਰ ਨੇ ਉਹਨਾਂ ਨੇ ਜਿਹੜਾ ਆਰਟੀਕਲ ਵੀ ਲਿਖਿਆ ਡਾਂਚ ਮੈਂ ਹੁਣ ਪੂਰਾ ਪੜ੍ਹ ਕੇ ਆਇਆ ਉਹ ਬੜਾ ਮਜ਼ੇਦਾਰ ਆ ਉਹਦੇ ਚ ਸਿਲ ਉਹਨਾਂ ਨੇ ਇਹੀ ਲਿਖਿਆ ਕਿ ਜਦੋਂ ਤੱਕ ਟੀਚਰ ਦਾ ਮਿਆਰ ਸਹੀ ਨਹੀਂ ਹੋਏਗਾ ਨਾ ਤੇ ਐਜੂਕੇਸ਼ਨ ਠੀਕ ਨਹੀਂ ਹੋ ਸਕਦੀ ਫਿਰ ਉਹਨਾਂ ਨੇ ਪੂਰਾ ਨਰਸਰ ਦਿੱਤਾ ਕਿ ਟੀਚਰ ਸੈਲਰੀ ਕਿੰਨੇ ਲੈਂਦਾ ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਾਈਵੇਟ ਜਿਹੜਾ ਆਰਮ ਪ੍ਰਾਈਵੇਟ ਸਕੂਲ ਆ ਨਾ ਗਲੀ ਮਹੱਲੇ ਦਾ ਉਹਦੇ ਟੀਚਰ ਸੈਲਰੀ ਲੈਂਦਾ ਵਾ 22000 ਤੋਂ 24000 ਜਦਕਿ ਜਿਹੜੀ ਮਿਨੀਮਮ ਵੇਜ ਆ ਉਹ ਸਾਡੀ ਹੈਗੀ 40000 ਜੀ ਤੇ ਜਿਹੜਾ ਸਰਕਾਰ ਦਾ ਟੀਚਰ ਆ ਪ੍ਰਾਇਮਰੀ ਦਾ ਉਹਦੀ ਤਕਰੀਬਨ ਸੈਲਰੀ ਹੈਗੀ 50 55 60 ਜੇ ਦੀ 5-7 ਸਾਲ ਨੌਕਰੀ ਹੁੰਦੀ ਉਹ ਇਹ ਨਹੀਂ ਮਿਨੀਮਮ ਵੇਜ ਤੋਂ ਥੋੜੀ ਜਿਹੀ ਉੱਤੇ ਤੇ ਜਿਹੜੇ ਪ੍ਰਾਈਵੇਟ ਅਲੀਟ ਸਕੂਲ ਆ ਉਹ ਉੱਥੇ ਵੀ ਉਹਨਾਂ ਨੇ ਕਿਹਾ 60000 ਸੈਲਰੀ ਇਹ ਉਸਤਾਦ ਦੀ ਆਸਤ ਜੀ ਮਿਲ ਗਿਆ ਪੈਸੇ ਕਮਾਣ ਦੀਆਂ ਪ੍ਰਾਈਵੇਟ ਸਕੂਲ ਕਿ ਉਹ ਜਿੰਨ ਦੋਸੋ ਕਿ ਜਿਹੜਾ 50 ਦਾ ਟੀਚਰ ਸੈਲਰੀ ਲੈਂਦਾ 60000 ਉਹ ਕੀ ਕੁਆਲਿਟੀ ਐਜੂਕੇਸ਼ਨ ਦੇਗਾ ਉਹ ਤੇ ਆਪਣੀ ਜ਼ਿੰਦਗੀ ਨਹੀਂ ਜੀ ਸਕਦਾ ਆਪਣੀ ਸਿਰ ਤੇ ਤਨਖਾਹ ਦਾ ਗੁਜ਼ਾਰਾ ਕਰਨਾ ਚਾਹਦਾ ਤੇ ਉਹ ਟੀਚਰ ਇਹਨਾਂ ਨੇ ਫਿਰ ਇਹਨਾਂ ਨੇ ਲਾਇਸੈਂਸਿੰਗ ਸ਼ੁਰੂ ਕੀਤੀ ਤੁਹਾਨੂੰ ਪਤਾ ਪੰਜਾਬ ਵਾਲੇ ਕਹਿੰਦੇ ਸੀ ਲਾਇਸੈਂਸਿੰਗ ਹੁਣ ਸ਼ੁਰੂ ਕਰ ਦੇਣੀ ਕਿ ਟੀਚਿੰਗ ਦੀ ਲਾਇਸੈਂਸਿੰਗ ਹੋਣੀ ਚਾਹੀਦੀ ਲੇਕਿਨ ਲਾਇਸੈਂਸਿੰਗ ਤਾਂ ਹੋਣੀ ਚਾਹੀਦੀ ਹੈ ਲੇਕਿਨ ਉਹਨਾਂ ਦੇ ਕੋਈ ਤਰ੍ਹਾਂ ਵੀ ਦੇ ਅੱਛੀਆਂ ਕਰੋ ਤਾਂ ਕਿ ਅੱچھے ਬ੍ਰੇਨ ਉਹ ਤੇ ਜਾਣ ਜਿਹੜਾ ਅੱਛਾ ਪੜਾ ਲਿਖਿਆ ਬੰਦਾ ਉਹ 60000 ਤੇ ਹੁੰਦਾ ਰਹਿਣਾ ਸਭ ਬੱਚਿਆਂ ਨੂੰ ਪੜਾ ਉਹਦੇ ਅੱਜਕੱਲੇ ਇਨੀ ਆਨਲਾਈਨ ਓਪਰਚੁਨਿਟੀ ਨੇ ਉਹ ਤੇ ਬੰਦਾ ਜਿਹੜਾ ਹੈ ਨਾ ਆਪਣਾ ਕੋਈ ਨਵਾਂ ਸਟਾਰਟਅਪ ਕਰਕੇ ਲੱਖ ਤੋਂ ਤੇ ਕਮਾ ਲੇਗਾ ਉਹ ਕਿਉਂ ਜਾਏਗਾ ਇਥੇ ਸੈਕਟਰ ਇਚ ਕੋਈ ਉਹਨੂੰ ਇਨਸੈਂਟਿਵੇਸ ਕਰੋ ਬਾਕੀ ਤੁਸੀਂ ਲੱਲੇ ਤੇ ਲਿਆਂ ਦੀ ਪੈਸੇ ਲਾਉਂਦੇ ਹੋ ਕਿ ਐਜੂਕੇਸ਼ਨ ਨੂੰ ਕਿਉਂ ਨਹੀਂ ਦਿੰਦੇ ਇੰਪੋਰਟਿਟੇ ਐਥੇ ਬੜਾ ਜ਼ਰੂਰੀ ਹੈ ਨਾ ਜੀ ਤੇ ਇਹਨਾਂ ਦੇ ਆਪਣੇ ਬੱਚੇ ਬਾਹਰ ਪੜ੍ਹਦੇ ਨੇ ਸਾਰੇ ਜੀ ਅਲੀਟ ਸਕੂਲਾਂ ਵਿੱਚ ਪੜ੍ਹਦੇ ਨੇ ਤੇ ਉਹਨੂੰ ਤੇ ਕੋਈ ਨਹੀਂ ਇਤਨਾ ਬਸਿਆ ਇਹਨਾਂ ਨੇ ਬਸ ਚਮਕ-ਧਮਕ ਨਾਲ ਉਹ ਹੀ ਮਾਲ ਪਤ ਨਹੀਂ ਕੋਈ ਕਹਿੰਦਾ ਸੀ ਜੀ ਕਿ ਚਮਤ ਹੈ ਸਿਰਫ ਚਮਕ ਉਹ ਫਿਰ ਪੱਜ ਗਿਨੀ ਤੇ ਚਲੋ ਹੋਰ ਸਨਾਓ ਕੀ ਕਰ ਰਹੀ ਪੰਜਾਬ ਸਰਕਾਰ ਨੇ ਰੋਕੀ ਕੀ ਕਰ ਰਹੀ ਨੇ ਪੰਜਾਬ ਦੇ ਪੰਜਾਬ ਵੀ ਤੇ ਆ ਟੀਐਲਪੀ ਤੇ ਬਸ ਉਹ ਰਾਜੀ ਕੈਬਨਟ ਨੇ ਲਾਈ ਆ ਤੇ ਉਹ ਜ਼ਾਹਰ ਹ ਤੇ ਬਿਲਕੁਲ ਕੋਈ ਕਾਫੀ ਕੰਮ ਟਾਈਟ ਕੀਤਾ ਹੈ ਰਾਣਾ ਸਾਹਿਬ ਟੀਐਲਪੀ ਦਾ ਵੈਸੇ ਟੀਐਲਪੀ ਵੀ ਪ੍ਰੋਡਕਟ ਨਾ ਸਾਡੇ ਐਜੂਕੇਸ਼ਨ ਸਿਸਟਮ ਦੀ ਹੈ ਨਾ ਕਿਉਂਕਿ ਤੁਸੀਂ ਰੱਖਿਆ ਕੋਈ ਨਹੀਂ ਇਹ ਲੋਕਾਂ ਯੂਥ ਨੂੰ ਪੈਟੀਆਂ ਕੀ ਵਰਗੀ ਚਿੱਤ ਜੀਮਾ ਦੀ ਵੰਜੰਦੀ ਹੈ ਪਰ ਤੁਸੀਂ ਇਹਨਾਂ ਨਾਲ ਤਾਂ ਕਾਗਲ ਨਹੀਂ ਹੋ ਉਹ ਤੁਹਾਡੇ ਲਈ ਇਸਤੇਮਾਲ ਹੁੰਦੇ ਨੇ ਤੁਸੀਂ ਉਹਨਾਂ ਲਈ ਹੁੰਦੇ ਹੋ ਉਹ ਫਿਰ ਜਦੋਂ ਤੁਹਾਨੂੰ ਨੰਬਰ ਜਰਾ ਸੱਤ ਹੋ ਜਵੇ ਇੱਕ ਦੂਜੇ ਦੀ ਤੁਰਕਵਾਜ ਪੂਰੀ ਨਾ ਹੋ ਰਹੀ ਹੋਣੀ ਤੁਸੀਂ ਤਾਂ ਨੰਬਰ ਤੋੜ ਦੇਦੇ ਹੋ ਫੇਰ ਨਹੀਂ ਚ ਕਾਲੀ ਜੀ ਨੇ ਸਾਹਿਬ ਜੁੜੀ ਨਿਜ਼ਾਮੀ ਤਰੀਕ ਨਾਲ ਹੀ ਹੈ ਇਹ ਉਹ ਜਿਹੜੀ ਕਰ ਉਹਨਾਂ ਦੇ ਨਸੀਬਾ ਮਦ੍ਰਿਸਿਆਂ ਤੇ ਕਬਜ਼ਾ ਕਰ ਲਏ ਉਹਨਾਂ ਦਾ ਕੀ ਕਰੇਗੇ ਉਹ ਮਸੇਦਾਂ ਦੇਹੀ ਹੈ ਮੇਰਾ ਲੋਕਾਫਲੇ ਚਲਾਣੇ ਓਕਾਫ ਨੂੰ ਦੇ ਰਹਾ ਕੁਛ ਓਕਾਫਾਂ ਨੇ ਕੋਈ ਕਿਹੜੇ ਨੇ ਕੋਈ ਸਫਾਤ ਦੇ ਪਰ ਲੱਗੇ ਨੇ ਚਲਾ ਲੰਗੇ ਉਹਨਾਂ ਕੋਈ ਸਟਰਕਚਰ ਤੇ ਕੋਈ ਨਹੀਂ ਹੈ ਉਹਦੇ ਜਿਹੜੇ ਓਕਾਫ ਵਾਲਾ ਕੋ ਜਿਹੜੇ ਆਪਣਾ ਹੈਗੇ ਨੇ ਮਜ਼ਾਰ ਵਗੈਰਾ ਉਹ ਉਹਨਾਂ ਨੂੰ ਸਹੀ ਤਰ੍ਹਾਂ ਮੈਨੇਜ ਨਹੀਂ ਕਰ ਸਕਦੇ ਤੇ ਉਹਨੇ ਮਦਰਸਿਆਂ ਨੂੰ ਕੀ ਕਰਨਾ ਵੀ ਵਸਨ ਵੀ ਤਕਸੀਮ ਕਰ ਲੈਂਦੇ ਨੇ ਦਾ ਦਾ ਸਵਿਆਧਿਆਨ ਸ਼ੁਰੂ ਦੇ ਦਿੰਦੇ ਨੇ ਦਾ ਆਪਣੇ ਆਂਦੇ ਨੇ ਦਾ ਗੰਭੀਰ ਹੁੰਦਾ ਬਿਲਕੁਲ ਮਜ਼ਾਰ ਕੰਦਾ ਇਕੱਠਾ ਹੁੰਦਾ ਹੈ ਅਮ ਕਾਫਲੇ ਸੇ ਇਕੱਠਾ ਕਰ ਰਹੇ ਆਂ ਪੱਜ਼ਾਨੇ ਚਾਹੇ ਕਿ ਸਾਡੇ ਤੋਂ ਉਹ ਟੈਕਸ ਦਾ ਬੋਝ ਹੀ ਘਟ ਹੋ ਜੇ ਜੀ ਸਰ ਬਿਲਕੁਲ ਇਸੇ ਦੀ ਇਸ ਤੇ ਕਦੀ ਗੱਲ ਹੀ ਨਹੀਂ ਹੋਈ ਨੈਸ਼ਨਲ ਮੀਡੀਆ ਤੇ ਰਣਾ ਸਾਨੂੰ ਇਸ ਚੀਜ਼ ਤੇ ਬੜੀ ਇੰਪੋਰਟੈਂਟ ਤੁਸੀਂ ਗੱਲ ਕੀਤੀ ਹੈ ਕਿ ਇਹ ਵੀ ਤੇ ਟੈਕਸੇਸ਼ਨ ਦੀ ਫਾਰਮ ਹੀ ਆ ਨਾ ਜਿਹੜੇ ਮਜ਼ਾਰ ਨੇ ਕਾਫਲੇ ਦੇ ਕੋਲ ਲੇਕਿਨ ਉਹ ਸਾਰੀ ਉਹ ਕਰਪਸ਼ਨ ਦੀ ਨਜ਼ਰ ਆ ਜਾਂਦੇ ਨੇ ਪੈਸੇ ਉਹ ਕਦੀ ਸੁਣਿਆ ਕਦੀ ਕਾਫਲੇ ਨੇ ਇੰਨੇ ਪੈਸੇ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਏ ਦੇਈ ਸੀ ਤੇ ਸਰਦਾਰ ਜੀ ਤੇ ਚੱਲਦੀ ਇਹਨਾਂ ਦੀ ਕਨਵੈਨਟ ਲਈ ਫਾਨੀ ਚੱਲਦੀ ਮਜ਼ਾਰਾ ਜੀ ਤੇ ਪੀਰਾਂ ਦੀ ਪੰਜਾਬ ਵਾਲੇ ਨੇ ਤੇ ਮੈਨੂੰ ਚੀਸੇ ਗਾਲੀਆਂ ਆਦ ਆ ਗਈ ਤੇ ਉਹ ਜਿਹਨੋ ਜਮਾਤੋ ਦਾਵਾ ਕੇ ਕਬੂਲੀ ਲਈ ਤੇ ਉਹਨਾਂ ਨੇ ਵੀ ਸਪੂਚ ਮੰਦਰੀ ਸੈਸ਼ਨ ਤੇ ਨੰਨੇ ਕਿਹਾ ਜੀ ਕਿ ਇਹ ਵੀ ਕਾਫੀ ਦੇ ਲੈ ਪੰਜਾਬ ਹਕੂਮਤ ਨੇ ਹਾਈ ਕੋਰਟ ਜੇ ਨੂੰ ਡਾਰੀ ਲੈਣੀ ਤੇ ਇਹ ਕਾਰਨ ਉਹ ਬਾਅਦ ਵਿੱਚ ਪਤਾ ਚੱਲਿਆ ਨਹੀਂ ਉਹਨਾਂ ਕੋਲ ਕੋਈ ਬੰਦੇ ਹੀ ਨਹੀਂ ਸਨ ਨਾ ਉਸਤਾਦ ਸਨ ਨਾ ਕੋਈ ਇੰਤਜ਼ਾਮੀ ਕੋਈ ਅਫਸਰ ਸਨ ਇਹ ਤੇ ਨਿਜ਼ਾਮ ਚਲਾਉਂਦੇ ਉਹਨਾਂ ਕਿ ਯਾਰ ਤੁਸੀਂ ਬਸ ਚਲਾਉਂਦੇ ਜਾਓ ਬਸ ਕਹਿ ਦੇਣਾ ਜੀ ਅਸੀਂ ਉਕਾਫ ਦੇ ਤਹਿਤ ਚੱਲ ਰਹੇ ਹਾਂ ਤੇ ਨਿਜ਼ਾਮ ਉੰਜ ਹੀ ਚੱਲਦਾ ਰਿਹਾ ਬਸ ਕਾਗਜ਼ੇ 'ਚ ਹੋ ਗਿਆ ਹੁਣ ਇੱਥੇ ਚੈੱਕ ਕਰੋ ਕਿ ਇੱਥੇ ਕੀ ਮਾਮਲਾ ਹੈ ਇੰਦਰ ਵੀ ਕਾਗਜ਼ ਆਲਾ ਹੈ ਕਿ ਦੂਜਾ ਕਿਉਂਕਿ ਉਕਾਫ ਆਲੇ ਨਾ ਬਰੇਲਵੀ ਨੇ ਸਾਰੇ ਕੋਈ ਪਤਾ ਅਬ ਚਿੰਦਾ ਵੀ ਨਹੀਂ ਕਿਉਂਕਿ ਉਹਨਾਂ ਦੀ ਬੜੀ ਅਫੀਲੀਏਸ਼ਨ ਹੈ ਅਗਰ ਉਕਾਫ ਦੇ ਤਬਦੀਲ ਨਿੱਤੀ ਨਾ ਇਹੋ ਜੇ ਸਮਝੋ ਫਿਰ ਕੁਝ ਵੀ ਨਾ ਹੋਇਆ ਕੰਮ ਹਾਂ ਨਹੀਂ ਇਹ ਤਾਂ ਤੁਹਾਡੀ ਗੱਲ ਠੀਕ ਆ ਲੇਕਿਨ ਉਹ ਰਾਣਾ ਸਾਹਿਬ ਕੋ ਸਾਧ ਰਵੀਜੀ ਸਾਹਿਬ ਵੀ ਹਲਤਾ ਕੋਈ ਮੰਜ਼ਰੇ ਆਮ ਤੇ ਨਹੀਂ ਆਏ ਤੇ ਨਾਲ ਨਾਲ ਅਨਸ ਰਿਜ਼ ਵੀ ਉਹਨਾਂ ਦੇ ਪਾਈ ਤੁਮ ਜਲਦੀ ਕੀ ਹੈ ਅੱਛਾ ਮੈਂ ਲੋਕਾਂ ਨੂੰ ਕਾਫੀ ਤਸ਼ਵੀਸ਼ ਆ ਕਿ ਪਤਾ ਨਹੀਂ ਮਤਲਬ ਕੋਈ ਮੰਜ਼ਰੇ ਆਮ ਤੇ ਤਾਂ ਆ ਜਾਣਾ ਕਿ ਉਹਨਾਂ ਨੇ ਕਿਹਾ ਤੇ ਉਹਨਾਂ ਨੇ ਲਿਖੋ ਫਿਰ ਕੇਸ ਸ਼ੁਰੂ ਹੋ ਜਾਣਗੇ ਫਿਰ ਉਹ ਜੇਲ੍ਹ ਵਿੱਚ ਚਲੇ ਜਾਣਗੇ ਔਰ ਆਰਾਮ ਕਰ ਰਹੇ ਹੁੰਦੇ ਕਿਤੇ ਕਰਨਗੇ ਉਹਨਾਂ ਨੂੰ ਥੋੜੇ ਜਿਹਾ ਆਰਾਮ ਰੂਮ ਦਾ ਇਹ ਤਾਂ ਗੱਲ ਸਹੀ ਹੈ ਲੇਕਿਨ ਆਣਾ ਸਾਹਿਬ ਇਹ ਹੁਣ ਲੋਕ ਇਹ ਬੜਾ ਸਵਾਲ ਪੁੱਛ ਰਹੇ ਨੇ ਤੇ ਤੁਹਾਡਾ ਤੇ ਤੇਰਵਾ ਵੀ ਬੜਾ ਕਿ ਇਹ 21 ਜੀ ਤੁਹਾਨੂੰ ਪਤਾ ਲਾਈ ਸੀ ਅਪ੍ਰੈਲ ਚ ਲੱਗੀ ਸੀ ਨਵੰਬਰ ਚ ਉਹਨਾਂ ਨੇ ਲਿਫਟ ਕਰ ਦਿੱਤੀ ਸੀ ਇਹ ਸਸਟੇਨ ਕਰੇਗੀ ਇਸ ਤਰ੍ਹਾਂ ਇਸ ਵਾਰ ਇਹ ਤੇ ਲੱਗੇਗੀ ਸੌਰੀ ਤੇ ਲੱਗ ਰਹੀ ਹੈ ਕਾਰਜੇਗੀ ਇਸ ਸਟੇਜ ਕਿਉਂਕਿ ਸੌਰੀ ਹਰ ਦਿਨ ਮੇਂ ਪਰੇਸ਼ਾਨ ਹੈ ਕੋਈ ਵੀ ਪਾਕਿਸਤਾਨ ਦਾ ਐਸਾ ਬਰੇਲ ਵੀ ਨਹੀਂ ਹੈ ਜਿਹੜਾ ਪਰਸ਼ਕੀ ਤੇ ਬਾਕੀ ਜਮਾਤਾਂ ਹਲੇ ਵੀ ਪਰੇਸ਼ਾਨ ਹੋ ਗਈਆਂ ਮੋਨ ਕੰਨ ਨੇ ਕਿ ਕੀ ਹੋ ਰਿਹਾ ਹੈ ਦੇਖੋ ਇਹ ਰਿਆਸਤ ਕਰਨਾ ਚਾਹਵੇ ਨਾ ਕਿ ਸੇਨਾਨ ਹਲ ਕਰ ਸਕਦੀ ਹੈ ਕਿ ਕਰਦੇ ਨਹੀਂ ਜਾਂ ਜਿਹੜੇ ਨੇ ਨਾ ਇਹਨਾਂ ਨੇ ਆਪਣੇ ਹੋਰ ਇੰਟਰਸਟ ਹੋ ਲੈਨੇ ਤੇ ਐਸਲੀ ਕੰਪਰੋਮਾਈਜ਼ ਕਰੀ ਜਾਂਦੇ ਨੇ ਕਰੀ ਜਾਂਦੇ ਨੇ ਜਦੋਂ ਫੈਸਲਾ ਕੀਤਾ ਤੇ ਦੇਖੋ ਹੋ ਗਿਆ ਕਿ ਤਾ ਹੋ ਰੇ ਮੋਨ ਸੋਸ਼ਲ ਮੀਡੀਆ ਤੇ ਉਹਨਾਂ ਦੇ account ਬੰਦ ਹੋ ਗਏ ਨੇ ਉਹਨਾਂ ਦੇ ਬੰਦੇ ਗਾਇਬ ਹੋ ਗਏ ਨੇ ਡਰ ਗਏ ਨੇ ਸਾਰੇ ਉਹਨਾਂ ਇੱਕਦਮ ਜਿਹੜੇ ਨਾ TikTok ਦੇ ਉੱਤੇ ਵੀ ਉਹਨਾਂ ਦੀ ਪ੍ਰੈਜ਼ੈਂਸ ਘੱਟ ਹੋ ਗਈ ਦੇਖੋ ਅਗਰ ਰਿਆਸਤ ਚਾਹਵੇ ਤੇ ਸਭ ਕਰ ਸਕਦੀ ਲੇਕਿਨ ਮੇਰਾ ਤੇ ਮਸਲਾ ਚੋਈ ਸਾਹਿਬ ਉਹ ਹੈ ਕਿ ਇਹਦੇ ਨਾਲ ਜਿਹੜਾ ਲੱਗਦੇ ਗਈ ਪਾਬੰਦੀ ਲੇਕਿਨ ਜਿਹਨਾਂ ਦੇ ਖਿਲਾਫ ਜੱਥੇਬਾਜ਼ੀ ਕਰਦੇ ਸਨ ਜਿਹਨਾਂ ਨੂੰ ਰੋਸ ਤੰਗ ਕਰਦੇ ਸਨ ਜਿਹਨਾਂ ਹਰਾਮ ਕੀਤਾ ਸੀ ਪਾਕਿਸਤਾਨ ਦੇ ਜਿਹੜੇ ਉਹ ਐਮਡੀ ਨੇ ਕ੍ਰਿਸਚੀਅਨ ਨੇ ਇਵਨ ਮੁਸਲਮਾਨਾਂ ਦੇ ਸੁੰਨੀਆਂ ਨੂੰ ਦੇਵਬੰਦੀਆਂ ਨੂੰ ਉਹਨਾਂ ਨੇ ਬੜਾ ਤੰਗ ਕੀਤਾ ਹੋਇਆ ਸੀ ਵਾਪੀਆਂ ਨੇ ਤੇ ਉਹਨਾਂ ਨੂੰ ਵੀ ਕੋਈ ਰਿਲੀਫ ਮਿਲੇਗਾ ਕਿ ਨਹੀਂ ਯਾ ਬਸ ਉਹ ਜੀ ਚੱਲਦਾ ਰਹੇਗਾ ਪਾਕ ਉਹ ਤੇ ਸਰ ਰելիਫ ਮਿਲਣ ਦਾ ਚਾਂਸ ਘਾਟੀ ਹੈ ਬਲਕੇ ਮੈਨੂੰ ਤੇ ਕੱਲ ਇੱਕ ਦੋਸਤ ਲੋਰ ਤੋਂ ਦੱਸਿਆ ਸੀ ਵੀ ਹੁਣ ਕਮਦਿਆਂ ਤੇ ਪਹੁੰਚਦੇ ਸੀ ਟੀਐਲਪੀ ਵਾਲੇ ਯਾਨੀ ਕਿ ਪੂਰੇ ਮਤਲਬ ਇਹ ਇੱਕ ਪ੍ਰੈਸ਼ਰ ਗਰੁੱਪ ਬਣ ਚੁੱਕਿਆ ਸੀ ਇਹਨਾਂ ਦੀ ਹੁਣ ਸਾਰੀ ਇਨਵੋਲਵਮੈਂਟ ਸੀ ਨਾ ਚੀਜ਼ਾਂ ਦੇ ਵਿੱਚ ਪੰਜਾਬ ਦੇ ਸਪੈਸ਼ਲਿਸਟ ਤੇ ਲੇਕਿਨ ਉਹ ਤੁਹਾਨੂੰ ਪਤਾ ਰਾਣਾ ਸਾਹਿਬ ਮਿਨੋਰਟੀਜ਼ ਵਾਲੇ ਨਾ ਵੀ ਉਹ ਅੱਡੀ ਸੀ ਐਜੂਕੇਸ਼ਨ ਦੀ ਗੱਲ ਕਰ ਰਹੇ ਸੀ ਉਹ ਜਦੋਂ ਤੱਕ ਅਸੀਂ ਸਿਲੇਬਸ ਕੋਈ ਚੀਜ਼ਾਂ ਲੋ ਬੱਚਿਆਂ ਨੂੰ ਨਹੀਂ ਪੜ੍ਹਾਵਾਂਗੇ ਤੇ ਉਹ ਉਹਨਾਂ ਵਿਚਾਰਿਆਂ ਦੀ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਕੋ ਹਾਲਾਤ ਅੱਛੇ ਹੋਣਗੇ ਉਹਨਾਂ ਦੀ ਪਰਸਕਿਊਸ਼ਨ ਘਟੇਗੀ। ਉਹਦੀ ਵਜ੍ਹਾ ਸਿਲੇਬਸ ਦੇ ਵਿੱਚ ਅਸੀਂ ਪੜ੍ਹਾਉਂਦੇ ਕੋਈ ਲੋਕਾਂ ਨੂੰ ਕਿ ਇਨਕਲੂਸਿਵਿਟੀ ਕੀ ਹੁੰਦੀ ਹੈ ਤੇ ਇਹ ਇਕੱਠੇ ਕਿਸ ਤਰ੍ਹਾਂ ਰਹਿਣਾ ਤੇ ਆ ਸਾਰੀਆਂ ਚੀਜ਼ਾਂ। ਔਰ ਹਰ ਜਿਹੜੀ ਮਜ਼ਹਬ ਦੀ ਜਿਹੜੀ ਹੈ ਇੱਜ਼ਤ ਉਹ ਕਿਸ ਤਰ੍ਹਾਂ ਕਰਨੀ ਹੈ। ਉਹ ਸਿਲੇਬਸ ਹੀ ਸਾਨੂੰ ਖਾਸ ਕਿਸਮ ਦਾ ਇੱਕ ਨੈਰੋ ਵਰਲਡ ਥਿਊ ਜਿੰਦਾ ਜਿਹਦੀ ਵੈਨ ਉਹ ਜ਼ਾਰ ਅਸੀਂ ਫਿਰ ਸਾਰੀ ਜ਼ਿੰਦਗੀ ਉਹਨਾਂ ਚੀਜ਼ਾਂ ਦੀ ਆਪਣੇ ਆਪ ਨੂੰ ਕਾਇਮ ਰੱਖ ਨਹੀਂ ਕਰਦੇ ਰਹਿਨੇ ਚਾਹਦੇ ਤੇ ਵੀ ਸਾ ਬੜੇ ਸਿਆਪੇ ਨੇ ਦੁਨੀਆ ਦੇ ਆਪਣੇ ਨੇ ਪਾਕਿਸਤਾਨ ਦੇ ਆਪਣੇ ਪੰਜਾਬ ਦੇ ਆਪਣੇ ਤੇ ਪੰਜਾਬੀਆਂ ਨੇ ਆਪਣੇ ਅਲੱਗ ਵਖਰੇ ਵਖਰੇ ਨੇ ਪਰ ਇਹ ਕਿ ਤੇ ਬਸ ਅਸੀਂ ਤਾਂ ਸਿਆਪੇ ਹੀ ਕਰ ਸਕਨੇ ਨੇ ਇਹ ਸਿਆਪਾ ਕਰੀ ਜਨਨੇ ਉਹ ਸਮਝਦਾ ਕਿ ਇਸਨ ਆ ਕਿਥੇ ਵੀਲੀ ਆ ਜਵੇ ਜਿਵੇਂ ਆਨੇ ਚੇਂਜ ਇੱਕ ਪ੍ਰਾਤ ਸੀ ਫਲਸਫੇ ਨੂੰ ਹੀ ਚ ਕਰਦਾ ਰਹਿ ਜਾਂਦੇ ਬਸ ਸਵਾਲ ਕਰਦਾ ਰਹਿ ਜਾਂਦਾ ਸੀ ਕਰਦਾ ਰਹਿ ਜਾਂਦਾ ਸੀ ਕੋਈ ਤਾਂ ਤਬਦੀਲੀ ਆਈ ਸੀ ਲੇਕਿਨ ਕਾਫੀ ਸਾਲਾਂ ਬਾਅਦ ਆਈ ਸੀ ਚੇ ਲੋ ਗੱਲ ਕਰਦੇ ਰਵਾਂਗੇ ਸਾਡੇ ਬੱਚਿਆਂ ਦੇ ਦੋ ਰਿੰਸ ਤੱਕ ਤੇ ਆਈ ਜਾਣੀ ਕਿੰਦੀ ਲੱਗਦਾ ਤੁਹਾਨੂੰ ਲੇਕਿਨ ਕੋਈ ਰਾਸ ਬਦਲੀ ਕੋਈ ਮੂਵ ਨਜ਼ਰ ਨਹੀਂ ਆ ਰਹੀ ਫਿਲਹਾਲ ਜਿਹੜੀ ਸਪੈਸ਼ਲੀ ਜਿਹੜੀ ਸੀ ਐਜੂਕੇਸ਼ਨ ਦੀ ਗੱਲ ਕਰ ਰਹੇ ਸੀ ਉਹਦੇ ਉਤੇ ਮੈਨੂੰ ਤਾਂ ਨਹੀਂ ਲੱਗਦਾ ਕਿ ਆਨੇ ਕੋਈ ਮਿਆਰ ਦਾ ਬਦਤਰ ਕਰਨਗੇ ਕੋਈ ਸਿਲੇਬਸ ਕੋ ਟੀਚਰ ਕੋ ਚੀਜ਼ਾਂ ਤਾਂ ਕਿ ਥੋੜਾ ਕੋ ਤਬਦੀਲੀ ਦਾ ਆਗਾਜ਼ ਵੀ ਹੋਵੇ ਨਾ ਮੈਨੂੰ ਤਾਂ ਪਤਾ ਅਜ ਕਰਨਗੇ ਉਹਨਾਂ ਨੂੰ ਵੀ 10 ਸਾਲ ਚਾਹੀਦੇ ਨੇ 15 ਸਾਲ ਉਹਨਾਂ ਚੀਜ਼ਾਂ ਨੂੰ ਆਸਾ ਫਿਰ ਮਚਿਊਰ ਹੁੰਦੇ ਆ ਆਹੋ ਬਿਲਕੁਲ ਟਾਈਮ ਤੇ ਲਾਂਬੈਚਲੋ ਫਿਲਹਾਲ ਤੇ ਜੀ ਕੋਸਮੈਟਿਕੀ ਕੰਮ ਚੱਲ ਰਿਹਾ ਸਰ ਬਸ ਸੋਸ਼ਲ ਮੀਡੀਆ ਤੇ ਵੀਡੀਓ ਅੱਛੀ ਬਣਾਉਂਦੇ ਆਂ ਅੱਜਕੱਲ ਡਰੋਨ ਤੋਂ ਉੱਪਰ ਸਕੂਲਾਂ ਦੀ ਨਾ ਉਹ ਪੰਜਾਬ ਗਵਰਨਮੈਂਟ ਤੇ ਡਰੋਨ ਦੇ ਨਾਲ ਵੀਡੀਓ ਬਣਾਉਂਦੇ ਆਂ ਵੀਡੀਓ ਤੇ ਵਾਕਈ ਲੱਗਦਾ ਕਿ ਬੜਾ ਹੀ ਕੋਈ ਕੋਈ ਕੈਮਰੇ ਦਾ ਸਕੂਲ ਬਣ ਗਿਆ ਵਾ ਦੇਖੋ ਜੇ ਸਕੂਲ ਆਪਣੇ ਡਰੋਨ ਬਣਾਉਣੇ ਉਹ ਸਿੰਘ ਤਬਦੀਲੀ ਆਏਗੀ ਉਹਨਾਂ ਦੀ ਤਸਵੀਰਾਂ ਬਣਾਉਣ ਨਾਲ ਨਹੀਂ ਆਏਗੀ ਹਾਂ ਬਿਲਕੁਲ ਨਿਰਦੋਸ਼ ਸਰ ਮੱਟੀ ਸ਼ਿੱਟੀ ਪਾਓ ਰੋਟੀ ਸ਼ੋਟੀ ਚਾਹ ਜੀ ਸਰ ਪਹਿਲੇ ਸਰ ਹਾਂਜੀ ਅਤੇ ਚੰਦਰ ਨੇ ਗਾਂ ਦਿਨਿਆਂ ਦਾ ਕਾਰੋਬਾਰ ਤੇ ਇਹ ਛੁੱਟੀ ਹੈ ਛੁੱਟੀ ਮਢਾਓ ਤਾਂ ਕਿ ਅਗਰ ਰੋਣੇ ਛੁੱਟੀ ਖਾਓ ਫਿਰ ਮਿਲਾਂਗੇ ਕੱਲ ਮਿਲਾਂਗੇ ਤੇ ਕੰਮ ਕਰਾਂਗੇ ਕਿ ਸਵਾਦੀ ਦਿਲਾ ਲਓ ਜੀ ਫਰਾਨਾ ਸਾਹਿਬ ਜੀ ਇਤਨਾ ਹੀ ਤੇ ਰੱਬ ਰੱਖਾ ਰੱਬ ਰੱਖਾ